ਵਰੰਸੁਤਕਾਰਿਓ ਗੁਰੂ ਪਿਆਰੀ ਸਾਧ ਸੰਗਤ ਜੀ ਕਿਉਂਕਿ ਜਿੱਥੇ ਮੈਂ ਵੇਖਾ ਮੇਰੇ ਸਮਾਜ ਨਾਲ ਤੱਕੇ ਸ਼ਾਹੀ ਅਤਿਆਚਾਰ ਠੱਲਣ ਦਾ ਨਾਮ ਨਹੀਂ ਲੈ ਰਿਆ ਸੋ ਪਿਛਲੇ ਦਿਨੀ ਇਹ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਵੀ ਪੂਰੇ ਪੰਜਾਬ ਦੇ ਹਰ ਇੱਕ ਉਹ ਨਾਗਰਿਕ ਜਿਹੜੇ ਆਪਣੀ ਕੌਮ ਨੂੰ ਪਿਆਰ ਕਰਦੇ ਆ ਆਪਣੇ ਭਾਈਚਾਰੇ ਨੂੰ ਪਿਆਰ ਕਰਦੇ ਆ ਉਹਨਾਂ ਲੋਕਾਂ ਤੱਕ ਵੀ ਇਹ ਮਸਲਾ ਜਿਹੜਾ ਪਿੰਡ ਜਲਾਲਪੁਰ ਦਾ ਪਹੁੰਚਿਆ ਸੀਗਾ ਕਿਉਂਕਿ ਜਲਾਲਪੁਰ ਦੇ ਵਿੱਚ ਜੋ ਸ਼ੈਡਿਊਲ ਕਾਸਟ ਭਾਈਚਾਰੇ ਨਾਲ ਅਤਿਆਚਾਰ ਕੀਤਾ ਗਿਆ ਧੱਕੇਸ਼ਾਹੀ ਹੋਈ ਹੈ ਇਹ ਸਹਿਨ ਜੋਗ ਨਹੀਂ ਹੈ ਕਿਉਂਕਿ ਇੱਥੋਂ ਦੇ ਜਿਹੜੇ ਤਨਖਾਰ ਸਰਪੰਚ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਸਰਕਾਰ ਦਾ ਪੂਰਨ ਹੱਥ ਹੈ ਸਰਕਾਰ ਦੇ ਵੱਲੋਂ ਉਸ ਦੇ ਉੱਤੇ ਪੂਰਨ ਹੱਥ ਰੱਖਿਆ ਹੋਇਆ ਤਾਂ ਕਰਕੇ ਉਹਨੇ ਸ਼ੈਡਿਊਲ ਕਾਸਟ ਭਾਈਚਾਰੇ ਦੇ ਉਹ ਪਰਵਾਰਾਂ ਦੇ ਨਾਲ ਧੱਕੇਸ਼ਾਹੀ ਕੀਤੀ ਉਹਨਾਂ ਪਰਿਵਾਰਾਂ ਦੇ ਘਰਾਂ ਨੂੰ ਉਜਾੜਿਆ ਗਿਆ ਅਤੇ ਜਿਹੜੇ ਪਸ਼ੂ ਜਿਹੜੇ ਆ ਉਹ ਲੁੱਟ ਕੇ ਲੈ ਗਏ ਅਤੇ ਪਸ਼ੂਆਂ ਦਾ ਜਿਹੜਾ ਇੱਥੇ ਕਤਲ ਵੀ ਕੀਤਾ ਗਿਆ ਉਹਨਾਂ ਨੂੰ ਅੱਗ ਲਗਾਈ ਗਈ ਹੈ ਸਾਡੇ ਪਸ਼ੂਆਂ ਲਈ ਰੱਖੀ ਗਈ ਤੂੜੀ ਨੂੰ ਅੱਗ ਲਗਾਈ ਗਈ ਹੈ ਇਹ ਜਿਹੜੀ ਆ ਸਿੱਧੇ ਲੈਵਲ ਤੌਰ ਤੇ ਜਿਹੜਾ ਆ ਸਮਾਜ ਨੂੰ ਸਾਡੇ ਨੂੰ ਟਾਰਗੇਟ ਕੀਤਾ ਗਿਆ ਹੈ ਵਾਲਮੀਕੀ ਮਜਬੀ ਸਿੱਖ ਭਾਈਚਾਰੇ ਨੂੰ ਜਲੀਲਤਾ ਦਿਖਾਉਣ ਦੀ ਨੀਵਾ ਵਿਖਾਉਣ ਦੀ ਏ ਜਿਹੜੀ ਆ ਇਹ ਜਿਹੜੀ ਗੱਲ ਕੀਤੀ ਗਈ ਹੈ ਸੋ ਮੈਂ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕਰਦਾ ਮੈਂ ਅਪੀਲ ਕਰਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਮਾਨਯੋਗ ਡਾਇਰੈਕਟਰ ਜਨਰਲ ਡੀਜੀਪੀ ਪੰਜਾਬ ਇਸ ਮਸਲੇ ਦੇ ਵਿੱਚ ਦਖਲ ਕਰਨ ਜਿਹੜਾ ਗੁੰਡਾ ਤੇ ਬਦਮਾਸ਼ ਜਿਹੜਾ ਇੱਥੋਂ ਦਾ ਜਰਨਲ ਕਮਿਊਨਿਟੀ ਦਾ ਸਰਪੰਚ ਹੈ ਜਿਹੜਾ ਮੇਰਾ ਭਾਈਚਾਰੇ ਨਾਲ ਅਤਿਆਚਾਰ ਕਰਦਾ ਤੱਕੇਸ਼ਾਈ ਕਰ ਰਿਹਾ ਹੈ ਉਹਨਾਂ ਨੂੰ ਦੱਬਣ ਦੀ ਲਤਾੜਨ ਦੀ ਕੋਸ਼ਿਸ਼ ਕਰ ਰਿਹਾ ਹੈ ਪ੍ਰਸ਼ਾਸਨ ਵੱਲੋਂ ਚਿੱਟੇ ਦੇ ਉੱਤੇ ਕਾਲਾ ਅੱਖਰ ਪਾ ਕੇ ਸਾਨੂੰ ਐਫ ਆਈ ਆਰ ਜ਼ਰੂਰ ਦਰਜ ਕਰਕੇ ਦੇ ਦਿੱਤੀ ਗਈ ਹੈ ਪਰ ਉਸ ਦੋਸ਼ੀਆਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਅਜੇ ਤੱਕ ਉਹ ਜਿਹੜੀ ਹੈ ਜਿਸ ਦੇ ਨਾਲ ਸਾਡੇ ਪਰਿਵਾਰਾਂ ਦੇ ਉੱਤੇ ਅਟੈਕ ਕੀਤਾ ਸੀਗਾ ਉਹ ਅਜੇ ਤੱਕ ਉਹ ਜਿਹੜਾ ਆਪਣਾ ਸਾਧਨ ਹੈ ਉਸ ਨੂੰ ਥਾਣੇ ਨਹੀਂ ਲਗਾਇਆ ਗਿਆ ਅਤੇ ਉਹ ਜਿਹੜੇ ਦੋਸ਼ੀ ਜਿਨ੍ਹਾਂ ਨੇ ਸਾਡੇ ਪਸ਼ੂ ਮਾਰੇ ਉਹਨਾਂ ਦੋਸ਼ੀਆਂ ਨੂੰ ਕਿਸੇ ਕਿਸਮ ਦੀ ਜਿਹੜੀ ਆ ਕੋਈ ਸਖਤ ਸਜ਼ਾ ਨਹੀਂ ਦਿੱਤੀ ਸੋ ਇਸ ਕਰਕੇ ਸਮੁੱਚੇ ਸਮਾਜ ਦੇ ਵਿੱਚ ਇਸ ਚੀਜ਼ ਦਾ ਬਹੁਤ ਜ਼ਿਆਦਾ ਰੋਸ ਹੈ ਜਿਸ ਤਰ੍ਹਾਂ ਇਹ ਮੈਨੂੰ ਪਤਾ ਲੱਗਾ ਅੱਜ ਨਹਿ ਬਹੁਤ देर ਹੋ ਚੁੱਕੀ ਆ ਪਰ ਮੇਰੇ ਸਮਾਜ ਦੇ ਨਾਲ ਜਿੱਥੇ ਵੀ ਤੱਕੇਸ਼ਾਈ ਹੋਊਗੀ ਜਿੱਥੇ ਵੀ ਅਤਿਆਚਾਰ ਹੋਊਗਾ ਜਿੱਥੇ ਵੀ ਮੇਰੇ ਸਮਾਜ ਦੇ ਲੋਕਾਂ ਨੂੰ ਦੱਬਣ ਲਤਾੜਨ ਦੀ ਕੋਸ਼ਿਸ਼ ਕੀਤੀ ਜਾਏਗੀ ਅਸੀਂ ਦਿਨ ਰਾਤ ਆਪਣੇ ਪਰਿਵਾਰਾਂ ਆਪਣੇ ਭਾਈਚਾਰੇ ਦੀ ਲਈ ਖੜੇ ਆ ਅਤੇ ਜਿਹੜੇ ਲੋਕ ਇਸ ਤਰ੍ਹਾਂ ਦੀ ਘਟਨਾ ਕਰਦੇ ਆ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਵਾਲਮੀਕੀ ਮਜਬੀ ਸਿੱਖ ਸਮਾਜ ਕੋਈ ਨਗੱਲਾ ਸਮਾਜ ਨਹੀਂ ਹੈ ਉਹ ਆਪਣੇ ਲੋਕਾਂ ਦੀ ਅਗਵਾਈ ਕਰਨੀ ਵੀ ਜਾਣਦਾ ਹੈ ਅਤੇ ਆਪਣੇ ਲੋਕਾਂ ਦੇ ਹੁੰਦੇ ਤਸੱਦਦ ਨੂੰ ਥੱਲ ਪਾਉਣਾ ਵੀ ਜਾਣਦਾ ਹੈ ਸੋ ਅੱਜ ਮੈਂ ਇਥੋਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਜੇਕਰ ਤੁਰੰਤ ਉਸ ਦੋਸ਼ੀ ਨੂੰ ਰੈਸਟ ਨਾ ਕੀਤਾ ਗਿਆ ਜਿਨ੍ਹਾਂ ਨੇ ਮੇਰੇ ਪਰਿਵਾਰਾਂ ਦੇ ਉੱਤੇ ਧੱਕੇਸ਼ਾਹੀ ਕੀਤੀ ਤੇ ਘਰ ਉਜਾੜਨ ਦੀ ਕੋਸ਼ਿਸ਼ ਕੀਤੀ ਸਾਡੇ ਪਸ਼ੂਆਂ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜੇਕਰ ਉਹਨਾਂ ਦੇ ਉੱਤੇ ਤੁਰੰਤ ਜਿਹੜੀ ਹੈ ਸਖਤ ਕਾਰਵਾਈ ਕਰਦੇ ਹੋਏ ਦੋਸ਼ੀ ਨੂੰ ਜੇਲ੍ਹ ਦੇ ਅੰਦਰ ਨਾ डकਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਹੈ ਉਹ ਪ੍ਰਸ਼ਾਸਨ ਦਾ ਕਰੋ ਕੀਤਾ ਜਾਏਗਾ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ ਤੇ ਇਸੇ ਤਰ੍ਹਾਂ ਮੈਂ ਦਵਾਬੇ ਦੀਆਂ ਸਮੂਚੇ ਆਗੂ ਸਹਿਬਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਇਸ ਪਿੰਡ ਦੇ ਵਿੱਚ ਪਹੁੰਚ ਕੇ ਆਪਣੀ ਏਕਤਾ ਆਪਣੀ ਸੰਗਠਤਾ ਅਤੇ ਆਪਣੇ ਏਕੇ ਦਾ ਸਬੂਤ ਦਿੰਦੇ ਹੋਏ ਇਸ ਪਰਿਵਾਰਾਂ ਦੇ ਨਾਲ ਅੱਜ ਖੜਨ ਦੀ ਜ਼ਰੂਰਤ ਹੈ ਕਿਉਂਕਿ ਜਿੱਥੇ ਵੀ ਪਿੰਡਾਂ ਕਸਬਿਆਂ ਦੇ ਵਿੱਚ ਸਾਡੇ ਪਰਿਵਾਰਾਂ ਨਾਲ ਤੱਕਈ ਜਾਈ ਹੋਊਗੀ ਅਸੀਂ ਉਸ ਦਾ ਮੂੰਹ ਤੋੜਵਾ ਜਿਹੜਾ ਜਵਾਬ ਦੇਾਂਗੇ ਅਤੇ ਆਪਣੇ ਲੋਕਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਕੋਈ ੱੱਕਾ ਜਿਹੜਾ ਹੈ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਮੇਰੀ ਇਹੀ ਅਪੀਲ ਹੈਗੀ ਹੈ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਤੁਰੰਤ ਰੈਸਟ ਕਰੇ ਜੇਕਰ ਦੋਸ਼ੀ ਤੁਰੰਤ ਰੈਸਟ ਨਹੀਂ ਕੀਤੇ ਜਾਂਦੇ ਤੇ ਮਜਬੂਰਨ ਵਸਾਨੂੰ ਜਿਹੜਾ ਆ ਉਹ ਧਰਨੇ ਪਰ ਮੈਂ ਦੇਖਿਆ ਜ਼ਿਆਦਾਤਰ ਕਿ ਸਾਡੇ ਪਰਿਵਾਰਾਂ ਨੂੰ ਦਬਾਉਣ ਲਈ ਇਹੋ ਜਿਹਾ ਕੰਮ ਕੀਤਾ ਜਾਂਦਾ ਹੈ ਮੈਂ ਸਾਰੀ ਆਵਾਮ ਨੂੰ ਅਪੀਲ ਕਰਦਾ ਹਾਂ ਅਸੀਂ ਆਪਣੇ ਏਕੇ ਦਾ ਸਬੂਤ ਦਿੰਦੇ ਹੋਏ ਆਪਣੇ ਭਾਈਚਾਰੇ ਦੇ ਨਾਲ ਖੜੇ ਹੁਮੈ ਇਦਾਂ ਜਿੱਥੇ ਵੀ ਕੋਈ ਆਪਣਾ ਸਾਡੇ ਪਰਿਵਾਰਾਂ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਤੇ ਆਪਾਂ ਸਾਥੀਓ ਏਕੇ ਦੇ ਨਾਲ ਉਸੀ ਦਾ ਵਿਰੋਧ ਕਰਨਾ ਕਿਉਂਕਿ ਹਮੇਸ਼ਾ ਹੀ ਸਾਡੇ ਪਰਿਵਾਰਾਂ ਨਾਲ ਤਕਸ਼ਾਹੀ ਕਰਨ ਦੀ ਹਰ ਇੱਕ ਕੋਲ ਲੋਕ ਕਰਦੇ ਨੇ ਹਿੰਮਤ ਕਿਉਂਕਿ ਸਾਡੀ ਏਕਤਾ ਅਖੰਡਤਾ ਨਹੀਂ ਹੈ ਆਪਾਂ ਸਾਰਿਆਂ ਨੇ ਏਕਤਾ ਅਖੰਡਤਾ ਦੇ ਨਾਲ ਹਰ ਲੜਾਈ ਉਹ ਲੜਨੀ ਹੈ ਜਿੱਥੇ ਵੀ ਕਿਸੇ ਸਾਡੇ ਪਰਿਵਾਰਾਂ ਨਾਲ ਟਕਰਾ ਹੋਊਗਾ ਉਹਦਾ ਜਿਹੜਾ ਮੂੰਹ ਤੋਂ ਉਹ ਜਵਾਬ ਦਿੱਤਾ ਜਾਵੇ ਜੋ ਬੋਲੇ ਸੁਣ ਲਾ ਪਿਆ ભગવાન万ਨੇ ਕੀ ਮਹਾਰਾਜ ਕੀ ਜੈ ਹਾਲమే ਸ਼ਕਤੀ ਕਰਤੋਂ ਸੇ ਕਹੋ ਅਦਬ ਸੇ ਕਹੋ ਦੁੱਕੀ ਤਿੱਕੀ ਚੱਕ ਦੇਾਂਗੇ ਰੱਖਦੇ ਆ ਇੱਥੇ ਦੀ ਬੱਬੀ ਦੁੱਕੀ ਤਿੱਕੀ ਚੱਕ ਦੇਾਂਗੇ ਪੱਟ ਦੇਾਂਗੇ ਸਾਥੀਓ ਇਹ ਹੈਗਾ ਉਹ ਜਲਾਲਪੁਰੇ ਪਿੰਡ ਦੇ ਵਿੱਚ ਜਿਹੜੇ ਸਾਡੇ ਪਰਿਵਾਰਾਂ ਦੇ ਨਾਲ ਆ ਦੇਖੋ ਕੀ ਬਣਾਇਆ ਹਾਲ ਮੇਰੇ ਪਰਿਵਾਰਾਂ ਦੇ ਘਰ ਸਾ ਦਿੱਤੇ ਗਏ ਸਾਡੀ ਕੁੜੀ ਨੂੰ ਅੱਗ ਲਾ ਦਿੱਤੀ ਗਈ ਹੈ ਆ ਸਾਡੇ ਪਰਿਵਾਰਾਂ ਨੇ ਜਿੱਥੇ ਦੇਖੋ ਮੈਂ ਹੈਰਾਨ ਹੈ ਇਹ ਗੱਲਾਂ ਕਿ ਕੀ ਸਾਡੇ ਪਰਿਵਾਰਾਂ ਦਾ ਹੀ ਇਹਨਾਂ ਨੂੰ ਇਹੋ ਜੀਆਂ ਚੀਜ਼ਾਂ ਦਿਖਦੀਆਂ ਤੇ ਵੀ ਸਾਨੂੰ ਸ਼ਰਮਿੰਦਗੀ ਵਾਲੀ ਗੱਲ ਹੈ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਕਿ ਆਇਓ ਇੰਨੇ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਸਾਥੀਓ ਕੋਈ ਜਿਹੜੀ ਅਜਿਹਾ ਪ੍ਰਸ਼ਾਸਨ ਨੇ ਕੋਈ ਸੰਜੀਦਗੀ ਨਹੀਂ ਦਿਖਾਈ ਇਥੋਂ ਤੱਕ ਇਸ ਪਰਿਵਾਰ ਨੂੰ ਪੁੱਛਣ ਦੀ ਨਾ ਤੇ ਐਸਪੀ ਆਏ ਨਾ ਇੱਥੇ ਡਿਪਟੀ ਆਏ ਉਸ ਤਰ੍ਹਾਂ ਕੋਈ ਇੱਥੇ ਘਟਨਾ ਵਾਪਰਦੀ ਹੈ ਕਿਸੇ ਜਰਨਲ ਕਮਿਊਨਿਟੀ ਦੇ ਨਾਲ ਤੇ ਤੁਰੰਤ ਜਿਹੜੇ ਆ ਉਹ ਅਫਸਰ ਜਿਹੜੇ ਆ ਉਹ ਸਮਝਦਾ ਮੈਂ ਐਕਟਿਵ ਹੋ ਜਾਂਦੇ ਆ ਪਰ ਆ ਦੇਖੋ ਰੁਕ ਜਾ ਰੁਕ ਜਾ ਰੁਕ ਜਾ ਬੇਟਾ ਹਾਂ ਦੇਖੋ ਤੁਨੀ ਨੂੰ ਆਗ ਲਗਾਈ ਗਈ ਹੈ ਆ ਦੇਖੋ ਕੀ ਹੈ ਸਾਡੇ ਪਰਿਵਾਰਾਂ ਦਾ ਹਾਲ ਬਨਾਇਆ ਹੋਇਆ ਸੋ ਮੈਂ ਇੱਥੇ ਆ ਸਾਰੇ ਪਰਿਵਾਰ ਪਰਿਵਾਰਾਂ ਨੂੰ ਕਹਿੰਦੇ ਸਾਰੇ ਪਰਿਵਾਰ ਜਿਹੜੇ ਆਏ ਹੋਏ ਨੇ ਇੱਥੋਂ ਸੱਟ ਤੇ ਅੱਗ ਲਾਈ ਹੈ ਪਹਿਲਾਂ ਇਹ ਮੇਰਾ ਸਾਰਾ ਕੁਝ ਚੈੱਕ ਕਰ ਲਵਾਂ ਤੁਸਾਂ ਉਹ ਗੁਜ਼ਾਰ ਬੋਲਦਾ ਸ਼ੁਰੂ ਹੋਇਆ ਅੱਜ ਤੋਂ एक बार हमने आपने यहाँ रोक लिया था आपने तो तो यहाँ रोका आपने आपने यहाँ रोका ही दिखाई थी आपने दिखाई थी आपने दिखाई थी देखो सारे ये तो मैं दर्शन लगे हैं कि देखो ऐसी रोकखा लगा रहे हैं यहाँ इधर कितने टाइम पे आ गए लेयर पट्टी पे ही हो वो तो ਉਹ ਆਪਣਾ ਫੋਟੋ ਦਿੱਤੇ ਗਏ ਆ ਬਹੁਤ ਆ ਦੂਨੇ ਪਟੇ ਇਧਰ ਬਹੁਤ ਬੰਦੇ ਸੌਰੀ ਸਾਥੀਏ ਸੌ ਖਾਨਾ ਕੋਈ 100 150 ਰੁੱਖ ਜਿਹੜਾ ਆ ਜਨਵਰ ਬਹੁਤ ਮਰ ਗਿਆ ਵਿੱਚ ਜੀ ਵਾਹ ਵਿੱਚ ਅੱਗ ਬੁਲਾਤੀ ਇਹਦੇ ਸੰਬੰਧੀ ਹਾਂ ਹਾਂ ਇਹਦੇ ਸੰਬੰਧੀ ਸਾਥੀਓ ਮੈਂ ਬਹੁਤ ਜਲਦੀ ਜਿਹੜਾ ਆ ਹਾਂ ਹਾਂ ਜਿਲ੍ਹਾ ਐਸਐਸਪੀ ਨੂੰ ਨਾਲ ਜਿਹੜਾ ਹੈ ਉਹਦੇ ਦਸਤਾਵੇਜ਼ ਵੀ ਘਰੋਂ ਕਰਾਂਗੇ ਕੋਈ ਆ ਨਹੀਂ ਹੈ ਕਿ ਕੋਈ ਵੀ ਬੰਦਾ ਜਿਹੜਾ ਸਾਡੇ ਸਮਾਜ ਨਾਲ ਧੱਕੇਸ਼ਾਹੀ ਕਰੇ ਤੇ ਅਸੀਂ ਜਿਹੜਾ ਮੂਕ ਦਰਸ਼ਨ ਬਣ ਕੇ ਚੁੱਪ ਹੋ ਕੇ ਬੈਠੇ ਰਹੀਏ ਉਹ ਇਸ ਤਰ੍ਹਾਂ ਦੀ ਕੋਈ ਜਿਹੜੀ ਆ ਬਰਦਾਸ਼ਤ ਨਹੀਂ ਕੀਤੀ ਜਾਏਗੀ ਨਾ ਹੀ ਸਹੀ ਜਾਏਗੀ ਨਾ ਸਹਿਮ ਹੋ ਗਿਆ ਇਤਾਂ ਦੀਆਂ ਠੱਗਨਾਵਾਂ ਜਿਹੜੀਆਂ ਜਦੋਂ ਹੁੰਦੀਆਂ ਇਸ ਸਮਾਜ ਦੇ ਨਾਲ ਸਾਥੀਓ ਦਿਲ ਜਿਹੜਾ ਬਲੁੰਦ ਰਿਆ ਜਾਂਦਾ ਨਾ ਅਸੀਂ ਪਹਿਲਾਂ ਬੇਨਤੀ ਕੀਤੀ ਨਾ ਅਸੀਂ ਡਰਦੇ ਨਾ ਅਸੀਂ ਡਰੌਣੇ ਆ ਤਾਂ ਜਿੱਥੇ ਮੇਰੇ ਲੋਕਾਂ ਨਾਲ ਤਕੀਸ਼ਾ ਹੀ ਹੋਊਗੀ ਉਹ ਲੈਟਰ ਵੀ ਰੁਕਿਓ ਬਾਬਾ ਫੇਗਾ ਨਾ ਮਾਣ ਨੂੰ ਲਾਈਟ ਲੱਗੇ ਇਹ ਵੀ ਬੇਨਤੀ ਆ ਜਿੱਥੇ ਤੱਕ ਇਛਾ ਹੀ ਹੁੰਦੀ ਸਾਥੀ ਰਾਤ ਦਿਨ ਨਖਿਆ ਕਰੋ ਤੁਰੰਤ ਜਿਹੜਾ ਆ ਉੱਥੇ ਪਹੁੰਚਿਆ ਕਰੋ ਮੇਰੇ ਬਹੁਤ ਸਾਰੇ ਸਾਧਾਰਕੀਓ ਸਾਥੀ ਜਿਹੜੇ ਆਪਣੀ ਕੌਮ ਦੀ ਪੀੜਾ ਰੱਖਦੇ ਆ ਪਰਮੇਸ਼ਰ ਜੀ ਅਤੇ ਸਾਡੀ ਪੂਰੀ ਟੀਮ ਜਿਹੜੀ ਜਸੇਪੰਦੀ ਦੀ ਗੁਜਿਆਨਾਂ ਵਾਰਮੀ ਤੇ ਸਮਾਜ ਦੇ ਨੈਸ਼ਨਲ ਊਮਨ ਦੇ ਪ੍ਰੈਜ਼ੀਡੈਂਟ ਮੈਡਮ ਹਰਬਿੰਦਰ ਕੌਰ ਉਸਮਾ ਅਤੇ ਵਾਈਸ ਪ੍ਰਧਾਨ ਜਿਹੜੇ ਆ ਕੁਲਵਿੰਦਰ ਸਿੰਘ ਜੀ ਅਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਅੰਮ੍ਰਿਤਸਰ ਦੇ ਅਤੇ ਯੂਥ ਦੇ ਚੇਅਰਮੈਨ ਰਾਰਤੀ ਇੱਛਾ ਜੀ ਇਹ ਪੂਰੀ ਟੀਮ ਜਿਹੜੀ ਅੱਜ ਪਿੰਡ ਜਲਾਲਪੁਰ ਵਿਖੇ ਪਹੁੰਚ ਕੇ ਆਪਣੇ ਪਰਿਵਾਰਾਂ ਦਾ ਜਿਹੜਾ ਸਾਥ ਦੇਣ ਲਈ ਆਪਣੇ ਪਰਿਵਾਰਾਂ ਦੀ ਨਾਲ ਖੜੇ ਹੋਣ ਲਈ ਜਿਹੜਾ ਆਏ ਆ ਤੇ ਹਮੇਸ਼ਾ ਖੜੇ ਆ ਕਿੱਥੇ ਵੀ ਤੱਕਾ ਹੋਊਗਾ ਕਦੀ ਬਰਦਾਸ਼ਤ ਕਰਨਾ ਯੋਗ ਨਹੀਂ ਹੈ ਨਾ ਕੀਤਾ ਜਾਏਗਾ ਜੈਵਾਲ ਮਿੱਟੀ ਜੀ ਹਾਂਜੀ ਜੈਵਾਲ ਵਿੱਕੀ ਜੈ ਭੀਮ ਜੈ ਭਰਤ ਜੀ ਸੋ ਅੱਜ ਅਸੀਂ ਪੂਰੀ ਟੀਮ ਸਾਡੇ ਸੰਤਮਾ ਖੁਰਸ਼ਾ ਔਰ ਸਾਡੇ ਲੀਡਰ ਸਹਿਬਾਨ ਅਸੀਂ ਪਿੰਡ ਜਲਾਲਪੁਰ ਵਿਖੇ ਪਹੁੰਚੇ ਹਾਂ ਜਿੱਥੇ ਸਾਡੇ ਸਮਾਜ ਨਾਲ ਧੱਕਾ ਕੀਤਾ ਗਿਆ ਔਰ ਬੇਜਵਾਨੇ ਜਾਨਵਰਾਂ ਨੂੰ ਵੀ ਸਾੜਿਆ ਗਿਆ ਸਾਡੇ ਸਮਾਜ ਦੇ ਇਸ ਤਰ੍ਹਾਂ ਤੋਂ ਛੱਤਾ ਕੋ ਲੀਆਂ ਗਈਆਂ ਗਈਆਂ ਸੋ ਬਹੁਤ ਜ਼ਿਆਦਾ ਮਾੜਾ ਕੀਤਾ ਸਾਡੇ ਸਮਾਜ ਨਾਲ ਅਸੀਂ ਆਪਣੇ ਸਮਾਜ ਨਾਲ ਦਿਨ ਰਾਤ ਖੜੇ ਆਂ ਔਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਔਰ ਚੇਤਾਵਨੀ ਵੀ ਦਿੰਨੇ ਆਂ ਕਿ ਜੇਕਰ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਜੇਲ੍ਹ ਦੇ ਅੰਦਰ ਨਾ ਪਹੁੰਚਾਇਆ ਤਾਂ ਜਿਹੜਾ ਸੰਘਰਸ਼ ਹੈ ਉਹ ਅਸੀਂ ਵੱਡਾ ਜਿਹੜਾ ਲਿਖਾਂਗੇ ਔਰ ਆਪਣੇ ਸਮਾਜ ਨੂੰ ਜਿਹੜਾ ਇਨਸਾਫ ਦਿਵਾਵਾਂਗੇ ਜੈ ਬਲਬੀ ਕੀ ਜੈ ਬੀਨ ਜੈਪਾ